ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮਿੱਤਰੋ ਆਪਾਂ ਚੱਲੇ ਹਾਂ ਖੇਤ, ਤੁਹਾਨੂੰ ਦਿਖਾਵਾਂਗੇ ਕੀ ਕਰਨ ਚੱਲੇ ਹਾਂ। ਤੇ ਅੱਜ ਦਾ ਬਲੌਗ ਹੈਗਾ ਆਪਣਾ ਪੇਂਡੂ ਬਲੌਗ। ਤੇ ਹਾਂਜੀ ਦੱਸੋ ਜੀ, ਕੀ ਕਰਨ ਚੱਲੇ ਆਪਾਂ ਅੱਜ?
ਆਪਾਂ ਅੱਜ ਪੁਰਾਣੇ ਰਿਵਾਜਾਂ ਮੁਤਾਬਕ ਖੇਤ ਗੁਲਗੁਲੇ ਕੱਢਣ ਚੱਲੇ ਆਂ।
ਲਓ ਵੀ ਅਸੀਂ ਕੱਢਣ ਚੱਲੇ ਹਾਂ ਗੁਲਗੁਲੇ, ਵੀਡੀਓ ਨਾਲ ਬਣੇ ਰਹੋ ਤੇ ਚੱਕੋ ਹੀ ਸਮਾਨ। ਮੈਂ ਚਕਾਵਾਂ ਕਿ ਚੱਕ ਲੇਗੀ?
ਆਪੇ ਚੱਕ ਲੂੰ ਮੈਂ।
ਓਏ ਅੱਜ ਕੱਲ੍ਹ ਤਾਂ ਕਾਹਨੂੰ ਚੱਕੀ ਦਾ ਏ, ਚੱਕ ਲਿਆ। ਤੇ ਆ ਜਾਓ ਵੀ ਮਿੱਤਰੋ, ਬਣੇ ਰਹੋ ਵੀਡੀਓ ਨਾਲ। ਤੇ ਆਪਾਂ ਜੋੜਦੇ ਹਾਂ ਆਪਣੀ ਛੋਟੀ ਟਰਾਲੀ। ਸਮਾਨ ਸਮੂਨ ਲਿਆ ਧਾਰ ਆਪਾਂ ਤੇ ਇਹਦੇ ਵਿੱਚ ਧਰਦੇ ਹਾਂ ਆਪਾਂ ਇਹਨੂੰ ਐਂ।
ਗੇਟ 'ਚ ਜਾ ਕੇ ਧਰ ਲੂੰ ਤਾਂ ਮੈਂ ਗੇਟ 'ਚ ਲੈ ਚੱਲਦੀ।
ਗੇਟ ਧਰਨਾ ਹੈ?
ਹਾਂ, ਫਿਰ ਆਹ ਤਾਂ ਗੇਟ 'ਚ ਕੱਢ ਲਿਆਓ।
ਤੇ ਰੇੜੀ ਲਈ ਆਪਾਂ ਜੋੜ ਤੇ ਹੁਣ ਕਰਨ ਨੂੰ ਕਹਿਣੇ ਆ ਵੀ ਕਰਨ ਆ ਕੇ ਪਵਾ ਦੇ ਸਾਡੇ ਨਾਲ ਮੋਟਰਸਾਈਕਲ ਨਾਲ। ਤੇ ਮੈਂ ਚੱਲਿਆ ਹੁਣ ਮੋਟਰਸਾਈਕਲ ਸਟਾਰਟ ਕਰਨ ਤੇ ਕਰਨ ਫਿਰਦਾ ਉਧਰ। ਲਓ ਵੀ ਪਲੈਟੀਨਾ ਆਪਾਂ ਕਰ ਲਿਆ ਸਟਾਰਟ ਆਪਣਾ, ਹੋ ਜਾ। ਕਹਿੰਦਾ ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ ਨਹੀਂ ਹੋਰ ਦੱਸ ਕੀ ਭਾਲਦੀ, ਪਹਿਲੀ ਕਿੱਕ ਤੇ ਸਟਾਰਟ ਮੇਰਾ ਪਲੈਟੀਨਾ ਨਹੀਂ ਹੋਰ ਦੱਸ ਕੀ ਭਾਲਦੀ। ਤੇ ਹੁਣ ਬਾਈ ਆਪਾਂ ਇਹਨੂੰ ਕਰਨ ਨੂੰ ਕਹਿਣੇ ਵੀ ਕਰਨ ਕਰ ਥੋੜੀ ਜਿਹੀ ਹੈਲਪ। ਲਾਵਾਂ ਬੈਕ, ਪੱਕਾ ਡਰਾਈਵਰ ਆ ਚੋਟੀ ਦਾ। ਪਹਿਲੇ ਕਿਹੜੇ ਭਾਜੀ? ਵੈਰੀ ਗੁੱਡ ਯਾਰ। ਲਓ ਵੀ ਮਿੱਤਰੋ ਚੱਲ ਪਿਆ ਆਪਾਂ ਖੇਤ ਤੇ ਜੋੜਦੇ ਆਪਣੀ ਟਰੈਕਟਰ ਟਰਾਲੀ। ਤੇ ਆ ਬੱਠਲ ਜਿਹਾ ਵੀ ਰੱਖਤਾ ਪਾਸੇ ਕਰਦੇ, ਮਾਤਾ ਰੱਖ ਗਈ। ਨਿਕਲ ਗਈ, ਨਿਕਲ ਗਈ ਰੇੜੀ ਨਿਕਲ ਗਈ। ਗੁਲਗੁਲੇ ਅੱਜ ਤਾਂ ਮਿੱਤਰੋ ਆਪਾਂ ਪਹੁੰਚ ਗਏ ਹਾਂ ਖੇਤ ਤੇ ਬੇਅੰਤ ਨੂੰ ਹੁਣ ਚਕਾਉਣੇ ਟੋਕਰਾ ਆਪਾਂ। ਚੱਕ ਲਓਗੇ ਜੀ?
ਹਾਂ ਲੈ ਹੁਣ ਮੈਂ ਚ- ਟੋਕਰਾ ਤਾਂ ਮੈਂ ਆਪੇ ਹੀ ਚੱਕ ਲੂੰ ਜੀ।
ਟੋਕਰਾ ਬਈ ਚੱਕ ਲਿਆ ਤੇ ਹੁਣ ਤੁਸੀਂ ਚਲੋ ਵੀ ਆਪਾਂ ਕਰਦੇ ਹਾਂ ਸਾਫ ਸਫਾਈ ਆਪਦੇ ਸਮਾਨ ਦੀ।
ਮੈਂ ਢੋਲੀ ਵੀ ਚੱਕ ਲਿਆਵਾਂ।
ਤੇ ਢੋਲੀ ਢੋਲੀ ਵੀ ਚੱਕ ਲਾ ਤੇ ਮੈਂ ਚੱਕ ਲੈਣਾ ਕਹਾ।
ਅੱਗ ਮਚਾਉਣ ਪਹਿਲਾਂ ਉੱਥੋਂ ਸਾਫ਼ ਕਰ ਲਾਂਗੇ।
ਬਿਨ ਸਾਫ ਕਰੋ ਤੇ ਬਣਾ ਲੈਣਗੇ, ਸਾਫ ਕਰਨਾ ਪਊਗਾ।
ਜਗ੍ਹਾ ਤਾਂ ਸਾਫ਼ ਕਰਨੀ ਪਊਗੀ, ਪਹਿਲਾਂ ਚੱਲ ਕੇ ਦੇਖ ਗਏ ਤਾਂ ਸਹੀ ਜਗ੍ਹਾ ਕਿਵੇਂ ਆ।
ਲਓ ਵੀ ਮਿੱਤਰੋ ਇਹ ਹੈਗਾ ਆਪਣਾ ਖੇਤ ਦਾ ਨਜ਼ਾਰਾ ਤੇ ਦੇਖ ਸਕਦੇ ਹੋ ਤੁਸੀਂ ਘਾਹ ਫੂਸ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ। ਤੇ ਆਹ ਲੋਕੇਸ਼ਨ ਚੁਣ ਕੇ ਅੱਗੇ ਜਾਈਏ,
ਇੱਥੇ ਛਾਂ ਜੀ ਚ ਰੱਖ ਲੈਣੀ ਹੈ, ਇੱਥੇ ਬਣਾ ਲਾ।
ਇੱਥੇ ਕੈਂਪਰ ਰੱਖਿਆ ਹੋਇਆ ਜਿਹੜਾ। ਤੇ ਆਹ ਜਗ੍ਹਾ ਤੇ ਬਾਈ ਆਪਾਂ ਕਰਕੇ ਸਫਾਈ ਤੇ ਜਿਹੜਾ ਚੁੱਲ੍ਹਾ ਵਗੈਰਾ ਹਨਾ ਆਪਣੇ ਪੁਰਾਣੇ ਜ਼ਮਾਨੇ 'ਚ ਜਿਹੜਾ ਬੰਦ ਹੁੰਦਾ ਸੀ ਉਹ ਸਿਸਟਮ ਬਣਾਉਣੇ, ਇੱਟਾਂ ਉੱਟਾਂ ਪਾਈਆਂ।
ਹਾਂ ਕੈਂਪਰ
ਤੇ ਇੱਥੇ ਕੱਢਦੇ ਆ ਬਾਈ ਗੁਲਗੁਲੇ ਤੇ ਬਣੇ ਰਹੋ ਵੀਡੀਓ ਨਾਲ।
ਪਹਿਲਾਂ ਸਾਫ਼ ਕਰਨੇ, ਕਹੀ ਲੈ ਕੇ ਆਏ ਹੋ?
ਪਹਿਲਾਂ ਕਰ ਲੈਣੇ ਸਫਾਈ, ਤੁਸੀਂ ਕਰੋਗੇ ਮੈਂ ਕਰਾਂ?
ਮੈਂ ਥੋੜੀ ਜਿਹੀ ਕਰ ਦਿੰਨੀ ਇੱਥੋਂ, ਫਿਰ ਪੱਧਰ ਜਿਹਾ ਕਰਕੇ ਉਹ ਕਰ।
ਤੁਸੀਂ ਐਂ ਕਰੋ, ਨੂੰ ਛੱਡੋ, ਤੁਸੀਂ ਇੱਟਾਂ ਚੱਕੋ ਇੱਧਰ ਪਈਆਂ ਤੇ ਸਫਾਈ ਜਿਹੜੀ ਮੈਂ ਕਰਦਾ।
ਹੂੰ ਤੁਸੀਂ ਸਫਾਈ ਕਰ ਦਿਓ, ਫਿਰ ਮੈਂ ਇੱਟਾਂ ਦਾ ਚੁੱਲ੍ਹਾ ਬਣਾ ਦੂੰਗੀ ਇੱਥੇ।
ਹਾਂ, ਤੁਸੀਂ ਚੁੱਲ੍ਹਾ ਬਣਾਓ, ਇੱਕ ਮਿੰਟ ਰੁਕੋ ਤੁਸੀਂ, ਮੈਂ ਇਹਨੂੰ ਕਰਨਾ, ਠੀਕ ਹੈ?
ਹੂੰ
ਤੁਸੀਂ ਆਪਦਾ ਸਮਾਨ ਸੱਪਾ ਜਿਹੜਾ ਹੈਗਾ ਉਹ ਕੱਢ ਲਓ। ਇੰਨੀ ਸਫਾਈ ਹੋ ਤਾਂ ਗਈ ਯਾਰ, ਬੌਂਕਰ ਨਾਲ ਕੀ ਲੱਗਿਆ ਸੀਗਾ ਇਹਨੂੰ?
ਨਹੀਂ, ਇਹ ਥੋੜੇ ਜਿਹੇ ਡੱਕੇ ਹੈ ਜੀ, ਇਹ ਸਾਫ਼ ਕਰ ਲੈਣ ਦੇ ਬੈਠਣ ਨੂੰ ਚੁੱਲ੍ਹੇ ਕੋਲੇ ਵਧੀਆ ਸਾਫ਼ ਜਿਹਾ ਹੋ ਜੂ ਸਮਾਨ ਰੱਖਣ ਨੂੰ। ਬਸ ਮਾੜੇ ਜਿਹੇ ਨਾਲ ਹੀ ਸਾਫ਼ ਹੋ ਜੂਗਾ।
ਉਹ ਬਸ ਸਾਫ਼ ਹੀ ਹੈ, ਇੰਨੀ ਕਿਹੜਾ ਫਰਸ਼ ਲਾਉਣੀ ਇੱਥੇ।
ਸਾਫ਼ ਬਾਹਲੇ ਨਹੀਂ ਕਰਨਾ, ਥੋੜਾ ਜਿਹਾ ਸਾਫ਼ ਹੀ ਕਰਨਾ ਜੀ। ਉਹਦੇ ਨਾਲ ਨਾ ਐ ਵੀ ਕੋਲੇ ਚੁੱਲ੍ਹੇ ਤੇ ਸਫਾਈ ਹੋ ਜੂ ਸਮਾਨ ਰੱਖਣ ਨੂੰ।
ਹੋ ਰਹੀ ਹੈ ਬਾਈ ਚੁੱਲ੍ਹੇ ਦੀ ਤਿਆਰੀ ਤੇ ਇੱਟਾਂ ਚੱਕ ਲੈ ਕੋਈ ਐ ਨਾ ਦੇਖ ਕੇ ਚੱਕੀ ਥੋੜਾ, ਕਈ ਵਾਰੀ ਜਨੌਰ ਵਗੈਰਾ ਹੁੰਦਾ ਥੱਲੇ, ਮੌਸਮ ਜਿਹੜਾ ਕੱਚਾ ਜਿਹਾ ਹੋਇਆ ਪਿਆ ਨਾ।
ਬਸ ਕੁਛ ਤਾਂ ਊਂ
ਪਰ ਝਾੜਨ ਦਾ ਕੀ ਲੱਗਿਆ, ਚੱਕ ਲਿਓ ਚੱਕ ਲਿਓ ਬਸ। ਮੈਂ ਬਣ ਜਾਣਾ ਹੁਣ ਚੁੱਲ੍ਹੇ ਬਣਾਉਣ ਵਾਲਾ ਮਿਸਤਰੀ। ਇਸ ਤਰ੍ਹਾਂ ਇੱਥੇ ਬਣਾਈਏ ਕਿ ਨੀਵੇਂ ਥਾਂ 'ਚ ਕਰੀਏ ਕਿਤੇ?
ਨਹੀਂ, ਨੀਵਾਂ ਕਰਾਂਗੇ ਇਹਨੂੰ, ਦੇਸੀ ਜੁਗਾੜ ਲਾਵਾਂਗੇ।
ਅੱਛਾ, ਪਹਿਲਾਂ ਅਸੀਂ ਨਾ ਕੀ ਕਰਦੇ ਹੁੰਦੇ ਸੀ, ਚਾਹ ਨਰਮਾ ਬੀਜਦੇ ਹੁੰਦੇ ਸੀ ਆਪਾਂ, ਤੇ ਹੈ ਇਸ ਤਰ੍ਹਾਂ ਤੇ ਪਾਲੀ ਹੁੰਦਾ ਸੀ ਸਾਡੇ ਨਾਲ, ਤੇ ਇਸ ਤਰ੍ਹਾਂ ਅਸੀਂ ਚੁੱਲ੍ਹਾ ਪੱਟ ਲੈਂਦੇ ਸੀ ਬਾਈ, ਕੀ ਨਜ਼ਾਰਾ ਆਉਂਦਾ ਸੀ ਚਾਹ ਪੀਣ ਦਾ। ਗੁੜ ਵਾਲੀ ਚਾਹ ਹੁੰਦੀ ਕਰਨਾਟਕ ਵਾਲੇ ਗੁੜ ਵਾਲੀ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਕਿਹੜੇ ਕਿਹੜੇ ਭਰਾ ਮਿਸ ਕਰਦੇ ਆ ਇਹੋ ਜਿਹੇ ਚੁੱਲ੍ਹਿਆਂ ਨੂੰ, ਜਦੋਂ ਆਪਾਂ ਖੇਤਾਂ ਦੇ ਵਿੱਚ ਪੱਟਦੇ ਹੁੰਦੇ। ਹੁਣ ਤਾਂ ਵੀ ਜ਼ਮਾਨੇ ਬਦਲ ਗਿਆ, ਹੁਣ ਸਿਲੰਡਰ ਵਗੈਰਾ ਹਨਾ ਕਿੰਨਾ ਕੁਛ ਆ ਗਿਆ, ਪਰ ਆਪਾਂ ਅੱਜ ਚੁੱਲ੍ਹੇ ਦੇ ਉੱਤੇ ਗੁਲਗੁਲੇ ਕੱਢ ਕੇ ਦੇਖਣੇ ਕਿੱਦਾਂ ਇਹ ਨਿਕਲਦੇ ਆ। ਕਿੰਨੇ ਕੁ ਟਾਈਮ 'ਚ ਕੱਢ ਦੋਗੇ ਜੀ?
ਬਸ ਅੱਧੇ ਪੌਣੇ ਘੰਟੇ ਚ ਨਿਕਲ ਜਾਣਗੇ। ਅੱਗ ਵਧੀਆ ਮੱਚੀ ਗਈ ਤਾਂ ਥੋੜੇ ਟਾਈਮ 'ਚ ਨਿਕਲ ਜਾਂਦੇ, ਬਾਹਲਾ ਟਾਈਮ ਨਹੀਂ ਲੱਗਦਾ ਜੀ।
ਚਲੋ ਫਿਰ ਤੁਸੀਂ ਕਰੋ ਚੁੱਲ੍ਹੇ ਦੀ ਤਿਆਰੀ ਤੇ ਆਪਾਂ ਮਚਾਉਣੇ ਅੱਗ ਵਗੈਰਾ, ਤੇ ਮੈਂ ਲਿਆਉਣਾ ਚੱਕ ਕੇ ਛੜੀਆਂ ਆਪਣੀ ਰੇਹੜੀ ਦੇ ਉੱਤੋਂ। ਠੀਕ ਹੈ ਜੀ, ਬੇਅੰਤ ਕਰ ਹੀ ਲਿਆ ਚੁੱਲ੍ਹਾ ਕਾਮਯਾਬ ਹੈ।
ਹੂੰ ਹਾਂਜੀ, ਚੁੱਲ੍ਹਾ ਆਪਣਾ ਕਾਮਯਾਬ ਹੋ ਗਿਆ ਜਿਹੜਾ ਆਪਾਂ ਬਣਾਇਆ ਸੀ। ਮੈਨੂੰ ਤਾਂ ਐਂ ਸੀ ਕਾਫੀ ਟਾਈਮ ਬਾਅਦ ਖੇਤ 'ਚ ਚੁੱਲ੍ਹਾ ਬਣਾ ਕੇ ਅੱਗ ਮਚਾਈ ਹੈ ਤੇ ਪਤਾ ਨਹੀਂ ਅੱਗ ਮੱਚੂਗੀ ਕਿ ਨਾ, ਪਰ ਅੱਗ ਮੱਚ ਪਈ ਬਹੁਤ ਸੋਹਣੀ ਤੇ ਤੇਲ ਹੈ ਜਿਹੜਾ ਆਪਣਾ ਗਰਮ ਹੋਈ ਜਾਂਦਾ ਹੈ। ਹਾਂਜੀ, ਮੇਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਇਹ ਰਸਮ ਪਤਾ ਕੀ ਹੈ, ਪੁਰਾਣੇ ਬਜ਼ੁਰਗ ਇਹ ਕਹਿੰਦੇ ਸੀ ਵੀ ਜਦੋਂ ਨਰਮੇ ਦੀ ਫਸਲ ਨੂੰ ਫਲ ਪੈਣਾ ਸ਼ੁਰੂ ਹੁੰਦਾ ਸੀ ਤਾਂ ਵੀ ਖੇਤ 'ਚ ਜੇ ਤੇਲ ਛਣਕਾਇਆ ਜਾਵੇ ਤਾਂ ਫਲ ਵੱਧ ਪੈਂਦਾ। ਜਿਵੇਂ ਜਿਵੇਂ ਨਰਮਾ
ਇਹ ਨਾ ਪਤਾ ਹੀ ਗੱਲ ਹੈ, ਜਦੋਂ ਪਹਿਲਾਂ ਦੇਖਿਆ ਜਾਂਦਾ ਸੀ ਵੀ ਛੋਟੇ ਹੁੰਦੇ ਸੀ ਨਾ ਵੀ ਗੁਲਗੁਲੇ ਪਕਾਉਂਦੇ ਹੁੰਦੇ ਹਨਾ ਆਪਣੇ ਆਪਣੇ ਭੋਲੇ ਚਾਚੇ ਕੇ ਜਾਂ ਤਾਏ ਕੇ, ਸਾਰਾ ਕੁਝ ਕੱਢਦੇ ਹੁੰਦੇ ਸੀ, ਪਰ ਹੁਣ ਇਹ ਅੱਜ ਕੱਲ੍ਹ ਦੇ ਵਿੱਚ ਮੈਂ ਕੋਈ ਦੇਖ ਨਹੀਂ ਰਿਹਾ ਬੇਅੰਤ ਕਿ ਕੋਈ ਯਾਰ ਕੱਢਦਾ ਹੋਊਗਾ ਨਾ।
ਹੁਣ ਲੋਕਾਂ ਦਾ ਇਹ ਮੰਨਣਾ ਹੋ ਗਿਆ ਵੀ ਨਰਮੇ ਤਾਂ ਬੀਜਣੋਂ ਹਟ ਕੇ ਲੋਕ ਝੋਨਾ ਲਾਉਂਦੇ, ਵੀ ਝੋਨੇ ਦੀ ਫਸਲ 'ਚ ਕੀ ਲੋੜ ਹੈਗੀ ਗੁਲਗੁਲੇ ਕੱਢਣ ਦੀ। ਪਰ ਨਹੀਂ ਜੀ, ਆਪਾਂ ਨੂੰ ਖੁਸ਼ੀ ਹੁੰਦੀ ਹੈ, ਫਲ ਪੱਕਣ ਵਾਸਤੇ ਆਪਾਂ ਨੂੰ ਤੇਲ ਜ਼ਰੂਰ ਛਣਕਾਉਣਾ ਚਾਹੀਦਾ ਹੈ।
ਆ ਤੇਲ ਦਾ ਤੇਰਾ ਹਰਾ ਤੇ ਕਾਲਾ ਜਿਹਾ ਕਿਉਂ ਹੋਈ ਜਾਂਦਾ, ਰੰਗ ਜਿਹਾ ਬਦਲ ਗਿਆ?
ਇਹ ਕਾਲਾ ਨਹੀਂ ਹੋਇਆ ਜੀ, ਇਹ ਗਰਮ ਹੋ ਗਿਆ, ਇਹਨੂੰ ਚੈੱਕ ਕਰਦੇ ਤੁਸੀਂ।
ਮਾੜਾ ਜਿਹਾ ਦੇਖ ਕੇ ਉੱਤੇ ਉੱਤੇ ਨਾ ਪਵਣੀ,
ਨਹੀਂ ਨਹੀਂ, ਆਹ ਦੇਖੋ ਇਹ ਗਰਮ ਹੋ ਚੁੱਕਿਆ।
ਇਹ ਤਾਂ ਰੜ ਗਿਆ ਪੂਰਾ ਤੇਲ ਨਾ।
ਹਾਂ, ਪੂਰਾ ਗਰਮ ਹੋ ਚੁੱਕਿਆ ਤੇਲ।
ਮਾੜੀ ਮੋਟੀ ਅੱਗ ਘਟਾ ਲਾ। ਮੈਂ ਤੈਨੂੰ ਆਖਿਆ ਸਿਲੰਡਰ ਚੱਕ ਲੈ ਯਾਰ, ਕਿਉਂ ਮੱਥਾ ਮਾਰੀ ਨਹੀਂ ਐ?
ਸਿਲੰਡਰ ਆ, ਅੱਗ ਦੀ ਕਿੱਥੇ ਰੀਸ ਕਰੂ ਜੀ, ਤੁਸੀਂ ਦੇਖੀ ਜਾਇਓ।
ਓਏ ਅੱਖਾਂ ਕਾਲੀਆਂ ਹੋ ਜਾਣਗੀਆਂ, ਗਰਮੀ ਬਾਹਲੀ ਐ, ਤੈਨੂੰ ਨਹੀਂ ਪਤਾ ਬਿਮਾਰ ਹੋ ਜਾਏਂਗੀ ਤੂੰ।
ਕੁਛ ਅੱਖਾਂ ਨਹੀਂ ਕਾਲੀਆਂ ਹੁੰਦੀਆਂ, ਤੁਸੀਂ ਦੇਖੀ ਜਾਇਓ। ਹੁਣ ਪੰਜ ਮਿੰਟਾਂ 'ਚ ਹੀ ਬਣਾ ਦਿਆਂਗੇ।
ਚਲੋ ਫਿਰ ਕਰੋ ਜੀ ਸਟਾਰਟ। ਲਓ ਵੀ ਦੋਸਤੋ, ਐ ਨਿਕਲਦੇ ਆ ਗੁਲਗੁਲੇ।
ਜਿਹੜੇ ਮੰਮੀ ਵਰਗੀਆਂ ਸੀ ਉਹ ਤਾਂ ਬਾਹਲੇ ਗੋਲ ਬਣਾਉਂਦੀਆਂ ਸੀ, ਜਿਹੜੇ ਆਪਾਂ ਥੋੜੇ ਜਿਹਾ ਆਪਾਂ ਨੂੰ ਤਜਰਬਾ ਘੱਟ ਹੈ।
ਤੇ ਅੱਜ ਕੱਲ ਦੇ ਬਈ ਬੱਚੇ ਆ ਜਿਹੜੇ ਹਨਾ, ਜਿਵੇਂ ਆਪਣੇ ਵਰਗੇ ਹੋ ਜਾਂਦੇ ਹਨਾ, ਬੇਅੰਤ ਸਿੱਧੂ ਵਰਗੇ ਆਪਣੇ ਵਰਗੇ ਹੋ ਜਾਂਦੇ, ਇਹਨਾਂ ਨੂੰ ਪਤਾ ਗੁਲਗੁਲੇ ਥੋੜਾ ਜਿਹਾ ਕੱਢਣ ਦਾ ਢੰਗ ਕੋਲ ਘੱਟ ਹੁੰਦਾ, ਪਰ ਚਲੋ ਫੇਰ ਵੀ ਆਪਾਂ ਲਾਉਣੇ ਡੰਗ ਜਾ। ਜੇ ਆਪਣੀਆਂ ਪਹਿਲਾਂ ਮਾਵਾਂ ਭੈਣਾਂ ਹੁੰਦੀਆਂ, ਬਜ਼ੁਰਗ ਹੁੰਦੀਆਂ ਸੀ ਨਾ,
ਮੰਮੀ ਵਰਗੀਆਂ ਸੀ ਉਹ ਤਾਂ ਬਹੁਤ ਸੋਹਣੇ ਬਣਾਉਂਦੀਆਂ ਸੀ ਗੋਲ ਗੋਲ, ਮੇਰੇ ਤੋਂ ਓਨੇ ਗੋਲ ਤਾਂ ਨਹੀਂ ਬਣ ਰਹੇ।
ਥੋੜੀ ਜਿਹੀ ਆਵਾਜ਼ ਨੂੰ ਉੱਚੀ ਕਰੋ ਆਪਦੀ ਨੂੰ।
ਮੰਮੀ ਵਰਗੀਆਂ ਤਾਂ ਪਹਿਲਾਂ ਬਹੁਤ ਗੋਲ ਬਣਾਉਂਦੀਆਂ ਸੀ, ਮੇਰੇ ਤੋਂ ਪੂਰੇ ਗੋਲ ਨਹੀਂ ਬਣ ਰਹੇ। ਫਿਰ ਵੀ ਆਪਾਂ ਜਿਹੜੀ ਰਸਮ ਆ ਉਹ ਪੂਰੀ ਕਰ ਰਹੇ ਹਾਂ। ਤੇਲ ਥੋੜਾ ਜ਼ਿਆਦਾ ਗਰਮ ਹੋ ਗਿਆ,
ਇਹ ਤਾਂ ਕਾਲੇ ਪੀਲੇ ਹੋਣ ਲੱਗੇ
ਇਹ ਗਰਮ ਹੋ ਗਿਆ ਜੀ ਜ਼ਿਆਦਾ।
ਕਿ ਨਹੀਂ ਹੁੰਦੇ ਕਾਲੇ ਪੀਲੇ?
ਨਹੀਂ ਹੁੰਦੇ ਜੀ, ਨਹੀਂ ਹੁੰਦੇ।
ਨਹੀਂ ਹੁੰਦੇ, ਨਹੀਂ ਹੁੰਦੇ। ਇਹ ਤਾਂ ਬਣ ਗਿਆ ਰੰਗ ਜਮਾ ਉਹ ਲਾਲ ਜਿਹਾ ਪੂਰਾ।
ਆਹ ਦੇਖੋ ਤੁਸੀਂ ਕਹਿੰਦੇ ਸੀ ਮਿੱਠਾ ਸੋਡਾ ਕਿਉਂ, ਆਹ ਦੇਖੋ ਕਿੰਨੇ ਫੁੱਲ ਗਏ ਮਿੱਠੇ ਸੋਡੇ।
ਅੱਛਾ, ਮਿੱਠਾ ਥੋੜਾ ਤਾਂ ਪਾਇਆ।
ਹਾਂਜੀ, ਆ ਹੁਣ ਜਿਹੜਾ ਪਹਿਲਾ ਪੂਰਾ ਇਹਨੂੰ ਆਪਾਂ ਜਿਹੜੀ ਰਸਮ ਹੁੰਦੀ ਹੈ ਉਹ ਕਰਾਂਗੇ, ਉਸ ਤੋਂ ਬਾਅਦ ਆਪਾਂ ਅਗਲੇ ਕੱਢਾਂਗੇ।
ਲਓ ਵੀ ਮਿੱਤਰੋ, ਗੁਲਗੁਲੇ ਜਿਹੜੇ ਬਣ ਕੇ ਉਹ ਰੈਡੀ ਹੋ ਰਹੇ ਨੇ ਤੇ ਹੁਣ ਆਪਾਂ ਬਾਬੇ ਦਾ ਨਾਮ ਲੈ ਕੇ ਧੂਪ ਧੂਪ ਲਾਵਾਂਗੇ, ਮੱਥਾ ਟੇਕਾਂਗੇ। ਤੁਸੀਂ ਬਣੇ ਰਹੋ ਵੀਡੀਓ ਨਾਲ, ਅੱਗੇ ਜਾ ਕੇ ਫੇਰ ਤੁਹਾਨੂੰ ਦਿਖਾਉਣੇ ਆ ਨਜ਼ਾਰਾ ਖੇਤਾਂ ਦਾ ਤੇ ਗੁਲਗੁਲੇ ਕਿੱਦਾਂ ਆਪਾਂ ਮੱਥਾ ਟੇਕਦੇ ਹਾਂ, ਕਿੱਦਾਂ ਇਹ ਪੁਰਾਣੀਆਂ ਜਿਹੜੀਆਂ ਰਸਮਾਂ ਆਪਣੀਆਂ ਹੁੰਦੀਆਂ ਸੀਗੀਆਂ। ਲਓ ਵੀ ਮਿੱਤਰੋ, ਚੁੱਲ੍ਹੇ ਦੇ ਉੱਤੇ ਆਪਾਂ ਗੁਲਗੁਲੇ ਵਗੈਰਾ ਕੱਢ ਕੇ ਤਿਆਰ ਕਰਤੇ ਤੇ ਬੇਅੰਤ ਨੇ ਵੀ ਚੱਕ ਲਈ ਥਾਲੀ, ਧੂਪ ਵਗੈਰਾ ਚੱਕ ਲਈ ਬੇਅੰਤ।
ਹਾਂਜੀ, ਧੂਫ ਲਾ ਲਈ ਇਹਦੇ ਵਿੱਚ ਤੇ ਆ ਗੁਲਗੁਲੇ ਰੱਖ ਲਏ। ਹੁਣ ਜਿਹੜੀ ਆਪਣੀ ਰਸਮ ਆ ਉਹ ਕਰਕੇ ਆਉਂਦੇ ਆਪਾਂ ਬਾਣ ਚਾਲੇ ਦਾਲੇ ਗੇੜਾ ਦੇ ਕੇ।
ਮਾੜਾ ਜਿਹਾ ਦੇਖ ਕੇ ਟੱਪੀ।
ਹਾਂਜੀ, ਦੇਖ ਕੇ ਹੀ ਲੰਘੂੰਗੀ।
ਇੱਧਰਲੀ ਸਾਈਡ ਚਲੋ ਨਾ, ਉਧਰ ਇੱਧਰ ਕੀ ਹੈ ਘਾਹ ਚ।
ਕਿਹੜੀ ਉਧਰ ਦੀ ਗੇੜਾ ਦੇ ਆਉਂਦੇ।
ਲਓ ਵੀ ਬੇਲੀਓ, ਇਹ ਹੁੰਦਾ ਸਿਸਟਮ ਵੀ ਚਾਰੇ ਪਾਸੇ ਜਿਹੜੇ ਬਾਣ ਦੇ ਆਪਣੇ ਜਿਹੜਾ ਗੇੜਾ ਹੁੰਦਾ ਉਹ ਬਣਦਾ। ਆਪਾਂ ਚਾਰੇ ਪਾਸੇ ਬਾਣ ਦੇ ਉੱਤੇ ਗੇੜਾ ਦੇ ਦਿੱਤੇ ਜਾਂਦੇ, ਤਾਂ ਕਰਕੇ ਆਪਣੀ ਫਸਲ ਵਗੈਰਾ ਜਿਹੜੀ ਉਹ ਚੰਗੀ ਝਾੜ ਵਗੈਰਾ ਦੇਵੇ ਨਾ ਜਾ ਕੇ। ਤੇ ਝੋਨਾ ਵਗੈਰਾ ਦੇਖ ਸਕਦੇ ਹੋ ਆਪਣਾ ਘੈਂਟ ਖੜਾ ਬਾਈ। ਤੇ ਇੱਧਰ ਹੈਗਾ ਆਪਣੇ ਅਗੇਤਾ ਝੋਨਾ ਲਾਇਆ ਹੋਇਆ ਤੇ ਇਹ ਹੈਗੀ ਆਪਣੀ ਪਹੀ ਖੇਤਾਂ ਨੂੰ ਜਾਂਦੀ ਹੈ ਜਿਹੜੀ। ਤੇ ਬੱਦਲਬਾਈ ਦਾ ਮੌਸਮ ਬਾਈ ਤੁਹਾਨੂੰ ਪਤਾ ਹੈ ਵੀ ਹੜ੍ਹਾਂ ਦੇ ਕਾਰਨ ਆਪਣੇ ਕਿਸਾਨ ਭਰਾਵਾਂ ਦਾ ਨੁਕਸਾਨ ਵੀ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਨਾ। ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਰਿਕੁਐਸਟ ਵੀ ਕਰਦੇ ਆ ਨਾ ਵੀ ਖੇਤਾਂ ਦੇ ਵਿੱਚ ਜਾ ਕੇ ਆਪਣੇ ਬਾਬੇ ਨਾਨਕ ਦਾ ਨਾਮ ਜਿਹੜਾ ਜ਼ਰੂਰ ਤੁਸੀਂ ਧਿਆਇਆ ਕਰੋ ਨਾ। ਤੇ ਇੱਧਰ ਚੱਲ ਰਹੀਆਂ ਨੇ ਖੇਤਾਂ ਦੇ ਵਿੱਚ ਬਈ ਮੋਟਰਾਂ, ਇੱਥੇ ਲਾਓ ਇੱਥੇ। ਤੇ ਪਾਣੀ ਵਗੈਰਾ ਤੁਸੀਂ ਦੇਖ ਸਕਦੇ ਹੋ ਮੋਟਰਾਂ ਦਾ ਆ ਰਿਹਾ ਤੇ ਫੱਟੀ ਲੀਕ ਹੋ ਜਾਂਦੀ, ਆਪਾਂ ਕਰਦੇ ਹਾਂ ਬੰਦ ਇਹਨੂੰ। ਤੇ ਇਸ ਤਰ੍ਹਾਂ ਬਾਈ ਇਹ ਜਿਹੜੇ ਬੰਨ ਦੇ ਚਾਰ ਚੁਫੇਰੇ ਗੇੜਾ ਹੁੰਦਾ, ਚੁੰਡਾਂ ਦੇ ਵਿੱਚ ਇਹ ਧਰੇ ਜਾਂਦੇ ਸੀਗੇ ਨਾ, ਚੁੰਡਾਂ ਵਿੱਚ ਧਰੇ ਜਾਂਦੇ ਸੀਗੇ ਇਹ ਆਪਣੇ।
ਹਾਂਜੀ ਹਾਂਜੀ।